ਵਿੱਚ ਜਿਹੜੀਆਂ ਵਾ ਕਾਫੀ ਮੌਤਾਂ ਹੋ ਚੁੱਕੀਆਂ ਵਾ ਸ਼ਰਾਬ ਦੇ ਨਾਲ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤੇ ਬੜੀ ਇੱਕ ਦੁਖਦਾਈ ਘਟਨਾ ਹੋਈ ਆ ਜੀ ਸਾਡੇ ਪਿੰਡ ਦੇ ਵਿੱਚ ਤੇ ਬੜਾ ਮਾੜਾ ਕੰਮ ਹੋਇਆ, ਜਿਹਦੇ ਨਾਲ ਸਾਰਿਆਂ ਦੇ ਜਿਹੜੇ ਹਿਰਦੇ ਆ ਉਹ ਲੂੰਦਰੇ ਗਏ ਆ। ਤੇ ਮੈਂ ਤੇ ਇਹ ਗੱਲ ਚਾਹੁੰਦਾ ਵੀ ਜਿਹੜੇ ਬੰਦਿਆਂ ਨੇ ਇਹ ਕਾਂਡ ਕੀਤਾ, ਕਿਉਂਕਿ ਜਿਨ੍ਹਾਂ ਬੰਦਿਆਂ ਨੇ ਇੱਕ ਬੜਾ ਤਗੜਾ ਇਹ ਗੈਂਗ ਆ ਜਿਹੜੇ ਸ਼ਰਾਬ ਜਿਹੜੇ ਆ ਇਹ ਪਹੁੰਚਾਉਂਦੇ ਆ, ਉਹਨਾਂ ਬੰਦਿਆਂ ਦੇ ਖਿਲਾਫ ਭਾਵੇਂ ਉਹ ਫੜ ਲਏ ਆ, ਪਰ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕੀਤੀ ਜਾਵੇ। ਔਰ ਜਿਹੜੇ ਸਾਡੇ ਪਿੰਡ ਦੇ ਜਿਨ੍ਹਾਂ ਦੀਆਂ ਮੌਤਾਂ ਹੋਈਆਂ, ਬਹੁਤ ਗਰੀਬ ਪਰਿਵਾਰ ਆ, ਭੱਠਿਆਂ ਤੇ ਕੰਮ ਕਰਦੇ ਆ, ਮਜ਼ਦੂਰ ਨੇ ਵਿਚਾਰੇ। ਤੇ ਜਿਸ ਤਰ੍ਹਾਂ ਵੈਦ ਸਾਹਿਬ ਨੇ ਦੱਸਿਆ ਵੀ ਉਹਨਾਂ ਦੀ ਜਿਹੜੀ ਮਤਲਬ ਵੀ ਰਾਸ਼ੀ ਆ, ਉਹ ਵੱਧ ਤੋਂ ਵੱਧ ਉਹਨਾਂ ਨੂੰ ਦਿੱਤੀ ਜਾਵੇ। ਇੱਕ ਥਰੀਏਵਾਲ 'ਚ ਇੱਕ ਕਾਂਡ ਹੋਇਆ ਜਿਹੜਾ ਜੀ, ਉਹ ਖੁਦ ਸ਼ਰਾਬ ਵੇਚਦੇ ਸੀ ਆਪ, ਬੀਬੀ ਵੇਚਦੀ ਸੀ ਸ਼ਰਾਬ, ਪਰ ਉਹਦਾ ਜਿਹੜਾ ਪਤੀ ਆ ਉਹ ਆਪਣੇ ਘਰੋਂ ਹੀ ਸ਼ਰਾਬ ਪੀ ਕੇ ਮਰ ਗਿਆ। ਪਰ ਮੈਂ ਇਹ ਗੱਲ ਕਹਿਣਾ ਵੀ ਮਤਲਬ ਉਹਨੂੰ ਵੀ 10 ਲੱਖ ਰੁਪਈਆ ਐਲਾਨ ਕੀਤਾ, ਪਰ ਇੱਕ ਪਾਸੇ ਉਹਨੂੰ ਆਪਾਂ ਸਜ਼ਾ ਦੇ ਰਹੇ ਹਾਂ, ਇੱਕ ਬੰਨੇ ਮਤਲਬ ਵੀ ਜਿਹੜਾ ਵਾ ਉਹਨੂੰ 10 ਲੱਖ ਰੁਪਈਆ ਦੇ ਰਹੇ ਹਾਂ। ਇਹ ਸਰਕਾਰ ਡਬਲ ਕੰਮ ਕਰ ਰਹੀ ਹੈ। ਇਹ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ? ਬਿਲਕੁਲ ਨਹੀਂ ਮਿਲਣਾ ਚਾਹੀਦਾ। ਸਾਡੇ ਸਰਕਾਰ ਤੇ ਕਹਿ ਰਹੀ ਵੀ ਆਪਣੇ ਸਾਡੀ ਪਾਰਟੀ ਕਹਿ ਰਹੀ ਵੀ ਨਹੀਂ ਮਿਲਣਾ ਚਾਹੀਦਾ। ਇਸ ਕਰਕੇ ਮੈਂ ਤੇ ਕਹੂੰਗਾ ਵੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਹੈ। ਔਰ ਜਿਹੜੇ ਬੰਦੇ ਸਾਡੇ ਚਲੇ ਗਏ ਨੇ, ਉਹਨਾਂ ਦੇ ਮਤਲਬ ਵੀ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਮੁਆਵਜ਼ਾ ਦਿੱਤਾ ਜਾਵੇ। ਭਾਵੇਂ ਕਿ ਭਗਵੰਤ ਸਰਕਾਰ ਨੇ ਆਪਣੇ 10-10 ਲੱਖ ਰੁਪਈਆ ਜਿਹੜਾ ਐਲਾਨ ਕਰਕੇ ਗਏ ਆ, ਪਰ ਇਹ ਨਾ ਹੋਵੇ ਕਿਤੇ ਐਲਾਨ ਹੀ ਰਹਿ ਜੇ, ਉਹ ਭੋਗ ਤੋਂ ਪਹਿਲਾਂ ਪਹਿਲਾਂ ਜਾਂ ਤੇ ਉਹਨਾਂ ਦੇ ਚੈੱਕ ਬਣਾ ਕੇ ਉਹਨਾਂ ਦੇ ਘਰਾਂ 'ਚ ਦਿੱਤੇ ਜਾਣ, ਸਾਨੂੰ ਵੀ ਪਤਾ ਲੱਗੇ ਵੀ ਠੀਕ ਹੈ ਜੀ, ਉਹ ਪੈਸੇ ਦੇ ਦਿੱਤੇ ਆ। ਮੁੜ ਕੇ ਇਹ ਵਿਚਾਰੇ ਗਰੀਬ ਜਿਹੜੇ ਆ ਫੇਰੇ ਮਾਰਦੇ ਰਹਿਣ। ਅੱਜ ਬੜਾ ਗਰਮ ਆ ਮਾਹੌਲ, ਸਾਰਾ ਪ੍ਰਸ਼ਾਸਕ, ਸਾਰਾ ਡੀਸੀ ਆਫਿਸ, ਐਸਐਸਪੀ ਤੱਕ, ਡੀਆਈਜੀ ਤੱਕ ਸਾਰੇ ਜਿਹੜੇ ਆ ਉਹ ਇੱਥੇ ਪਹੁੰਚੇ ਆ। ਤੇ ਮੁੜ ਕੇ ਜਦੋਂ ਹੌਲੀ ਹੌਲੀ ਮਾਹੌਲ ਜਿਹੜਾ ਉਹ ਠੰਡਾ ਹੋ ਗਿਆ ਤੇ ਮੁੜ ਕੇ ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਹੀ ਨਾ ਹੋਵੇ। ਇਸ ਕਰਕੇ ਮੈਂ ਤੇ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਜਿਹੜੀ ਇਹ 10-10 ਲੱਖ ਦੀ ਰਾਸ਼ੀ ਆ, ਇਹ ਵੀ ਜਿਹੜੀ ਆ ਤੁਰੰਤ ਉਹਨਾਂ ਨੂੰ ਦਿੱਤੀ ਜਾਵੇ।
ਵੈਦ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਜੀ ਜੋ ਵੀ ਇੱਥੇ ਜਿਹੜੀ ਘਟਨਾ ਵਾਪਰੀ ਹੈ?
ਬਹੁਤ ਮਾੜੀ ਘਟਨਾ ਹੋਈ ਹੈ, ਬਹੁਤ ਦੁਖਦਾਈ ਘਟਨਾ ਹੈ ਕਿ ਜਿੰਨੇ ਪਰਿਵਾਰਾਂ ਦੇ ਜੀ ਚਲੇ ਗਏ, ਉਹਨਾਂ ਨੇ ਕਦੇ ਵਾਪਸ ਨਹੀਂ ਆਉਣਾ। ਐਂਡ ਇਹ ਜਿਹੜੇ ਪਰਿਵਾਰ ਨੇ, ਇਹ ਕਾਫੀ ਗਰੀਬ ਪਰਿਵਾਰ। ਸੋ ਇਹਨਾਂ ਦਾ ਜਿਹੜਾ ਇੱਕ ਪਰਿਵਾਰ ਦਾ ਜੀ, ਜਿਹਨੂੰ ਕਹਿ ਲਓ ਕਿ ਆਪਣਾ ਰੋਟੀ ਰੋਜ਼ੀ ਦੇਣ ਵਾਲਾ ਬੰਦਾ ਚਲਿਆ ਗਿਆ, ਤੇ ਉਹ ਜਿਹੜੇ ਪਿੱਛੇ ਪਰਿਵਾਰ ਬਚੇ ਆ, ਛੋਟੇ ਛੋਟੇ ਬੱਚੇ ਆ, ਬਜ਼ੁਰਗ ਨੇ ਤੇ ਆਪਣੀਆਂ ਲੇਡੀਜ਼ ਹੈ, ਉਹਨਾਂ ਦਾ ਜਿਹੜਾ ਨਿਰਵਾਹ ਆ ਉਹ ਬੜਾ ਔਖਾ ਹੋ ਜਾਏਗਾ, ਬੱਚਿਆਂ ਦੀ ਪੜ੍ਹਾਈ ਤੇ ਵੀ ਇਫੈਕਟ ਆਏਗਾ। ਤੇ ਬਹੁਤ ਮਾੜੀ ਘਟਨਾ ਹੋਈ ਆ। ਅੱਜ ਅਸੀਂ ਇੱਥੇ ਸਾਰੇ ਜਣੇ ਇਕੱਠੇ ਹੋ ਕੇ, ਮੈਂ ਐਸਸੀ ਡਿਪਾਰਟਮੈਂਟ ਪੰਜਾਬ ਦਾ ਕਾਂਗਰਸ ਦਾ ਚੇਅਰਮੈਨ ਹਾਂ, ਤੇ ਇੱਥੇ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਨੇ ਇੱਥੇ ਇਕੱਠੇ ਹੋਏ ਨੇ। ਅੱਜ ਜਦੋਂ ਦੀ ਘਟਨਾ ਹੋਈ ਹੈ, ਸਾਰੇ ਜਣੇ ਇੱਥੋਂ ਪਿੰਡ ਦੇ ਲੋਕ ਵੀ, ਸਰਪੰਚ ਸਾਹਿਬ ਵੀ ਬੈਠੇ ਨੇ, ਸਾਡੇ ਐਸਸੀ ਡਿਪਾਰਟਮੈਂਟ ਦੇ ਮਿਸਟਰ ਇੰਦਰਜੀਤ ਸਿੰਘ ਪੱਟੀ ਸਾਹਿਬ, ਹੋਰ ਵੀ ਬੜੇ ਮੋਹਤਬਰ ਬੰਦੇ ਇੱਥੇ ਆਲਰੇਡੀ ਕੰਮ ਕਰ ਰਹੇ ਨੇ।
ਤੇ ਜਿਹੜਾ ਪੰਜਾਬ ਸਰਕਾਰ ਨੇ ਮੁਆਵਜ਼ਾ ਅਨਾਉਂਸ ਕੀਤਾ ਹੈ, ਉਹ ਇੱਕ ਤਾਂ ਮੁਆਵਜ਼ਾ ਬਹੁਤ ਥੋੜਾ ਹੈ। ਇੱਥੇ ਮੈਂ ਇੱਕ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਇਹ ਘਟਨਾਵਾਂ ਕਾਂਗਰਸ ਵੇਲੇ ਵੀ ਹੋਈਆਂ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਹੋਈਆਂ ਸੀ। ਸਾਡੀ ਸਰਕਾਰ ਨੇ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਜੀ ਬੜਾ ਸਟ੍ਰਿਕਟ ਐਕਸ਼ਨ ਲਿਆ ਸੀ। ਉਦੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਸੀ, ਉਹ ਕਹਿੰਦੇ ਸੀਗੇ ਕਿ ਜੀ ਇਹੋ ਜਿਹੀਆਂ ਘਟਨਾਵਾਂ ਤੇ 302 ਦਾ ਪਰਚਾ ਦੇਣਾ ਚਾਹੀਦਾ। ਜਿਹੜੇ ਉਦੋਂ 302 ਦੇ ਪਰਚੇ ਦੀ ਮੰਗ ਕਰਦੇ ਸੀ, ਅੱਜ ਕਿੱਥੇ ਨੇ? 302 ਦਾ ਪਰਚਾ 100% ਹੋਣਾ ਚਾਹੀਦਾ ਹੈ। ਮੇਰੀ ਹੁਣੇ ਡਾਕਟਰ ਕਿਰਨ ਨੇ, ਸਿਵਲ ਸਰਜਨ ਅੰਮ੍ਰਿਤਸਰ, ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ 24 ਡੈਥਸ ਜਿਹੜੀਆਂ ਨੇ ਉਹ ਕਨਫਰਮ ਹੋਈਆਂ ਨੇ। 24 ਬੰਦਿਆਂ ਦਾ ਚਲੇ ਜਾਣਾ ਬਹੁਤ ਵੱਡਾ ਲਾਸ ਹੈ ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਦੇ ਉੱਤੇ 302 ਦਾ ਪਰਚਾ ਆਮ ਆਦਮੀ ਪਾਰਟੀ ਦੇ ਲੀਡਰਾਂ ਮੁਤਾਬਕ ਹੋਣਾ ਚਾਹੀਦਾ। ਅਸੀਂ ਤਾਂ ਮੰਗ ਕਰਦੇ ਹੀ ਹਾਂ, ਕਿਉਂਕਿ ਇਹਨਾਂ ਦੇ ਆਪਣੇ ਲੀਡਰ ਵੀ ਪਹਿਲਾਂ ਮੰਗ ਕਰਦੇ ਸੀ ਕਿ 302 ਦਾ ਪਰਚਾ ਹੋਣਾ ਚਾਹੀਦਾ। ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਪਲੱਸ ਜਿਹੜਾ ਸਾਡਾ ਐਕਸਾਈਜ਼ ਡਿਪਾਰਟਮੈਂਟ ਹੈ, ਉਹਨਾਂ ਦੇ ਅਫਸਰਾਂ ਦੇ ਉੱਤੇ ਵੀ ਗਾਜ ਡਿੱਗਣੀ ਚਾਹੀਦੀ ਹੈ। ਉਹ ਵੀ ਉਨੇ ਹੀ ਰਿਸਪੌਂਸੀਬਲ ਹੈ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਕਿਤੇ ਕ੍ਰਾਈਮ ਹੁੰਦਾ ਤੇ ਉਹਨੂੰ ਕ੍ਰਾਈਮ ਨੂੰ ਫੜਿਆ ਜਾਵੇ। ਇਹਨਾਂ ਨੇ ਨਹੀਂ ਫੜਿਆ। ਇਹਦੇ ਉੱਤੇ ਤਾਂ ਐਕਸਾਈਜ਼ ਮਿਨਿਸਟਰ ਨੂੰ ਰਿਜ਼ਾਈਨ ਕਰਨਾ ਚਾਹੀਦਾ। ਉਹ ਫੇਲ ਹੋ ਗਏ ਐਕਸਾਈਜ਼ ਮਿਨਿਸਟਰ। ਸੋ ਸਾਡੀ ਤਾਂ ਮੰਗ ਇਹੀ ਹੈ ਕਿ ਇਹ ਜਿਹੜਾ ਮੁਆਵਜ਼ਾ ਦਿੱਤਾ ਗਿਆ, ਇਹ ਬਹੁਤ ਥੋੜਾ ਆ। 10 ਲੱਖ ਰੁਪਇਆ ਬਹੁਤ ਥੋੜਾ ਆ। ਇਹ ਘੱਟੋ ਘੱਟ 50 ਲੱਖ ਰੁਪਇਆ ਮੁਆਵਜ਼ਾ ਹੋਣਾ ਚਾਹੀਦਾ ਇੱਕ ਪਰਿਵਾਰ ਨੂੰ, ਤਾਂ ਕਿ ਉਹ ਪਰਿਵਾਰ ਦੇ ਬੱਚਿਆਂ ਦੀ ਪੜ੍ਹਾਈ, ਉਹਨਾਂ ਦਾ ਕੋਈ ਮੈਡੀਕਲ ਦਾ ਸਾਰਾ ਆਉਣ ਵਾਲੇ ਸਮੇਂ ਦੇ ਵਿੱਚ ਹੋਵੇ। ਸੋ ਮੈਂ ਪਿਛਲੀਆਂ ਸਰਕਾਰਾਂ ਵਿੱਚ ਵੀ ਕਹਿੰਦਾ ਰਿਹਾ ਹਾਂ, ਜਿਹੜੀ ਹੋਮ ਮਿਨਿਸਟਰੀ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਕੋਲੇ ਹੈ। ਗੱਲ ਤਾਂ ਬੜੀ ਲੰਬੀ ਆ। ਮੈਂ ਪਹਿਲਾਂ ਵੀ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਕਿਤੇ ਕੋਈ ਗੱਲ ਚੱਲੀ ਸੀ ਤੇ ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਹਰ ਇੱਕ ਐਕਟ ਜਿਹੜਾ ਸਟੇਟ ਦੇ ਵਿੱਚ ਹੁੰਦਾ, ਇਕੱਲੇ ਸੀਐਮ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਮੇਰਾ ਸਟੈਂਡ ਹੁਣ ਵੀ ਉਹੀ ਹੈ। ਲੇਕਿਨ ਜਿਹੜੇ ਥੱਲੇ ਦੇ ਅਫਸਰ ਨੇ, ਜਿਹੜਾ ਕੋਈ ਪੁਲਿਸ ਪ੍ਰਸ਼ਾਸਨ ਹੈ, ਜਿਨ੍ਹਾਂ ਦੀ ਨੱਕ ਥੱਲੇ ਇਹ ਸਾਰਾ ਕੁਝ ਹੁੰਦਾ, ਉਹਨਾਂ ਨੂੰ ਤਾਂ ਸੇਕ ਲੱਗਣਾ ਚਾਹੀਦਾ, ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ। ਤੇ ਜਿਹੜਾ ਐਕਸਾਈਜ਼ ਮਿਨਿਸਟਰ ਹੈ, ਜਿਹੜਾ ਹੋਲੀ ਸੋਲੀ ਇੰਚਾਰਜ ਹੈ, ਉਹਨੂੰ ਰਿਜ਼ਾਈਨ ਕਰਨਾ ਚਾਹੀਦਾ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਵੈਦ ਸਾਹਿਬ, ਕਿਤੇ ਨਾ ਕਿਤੇ ਇਹ ਸਾਰਾ ਪੋਲੀਟੀਕਲ ਦਬਾਅ ਹੀ ਹੈ। ਅਸੀਂ ਪਿੰਡ 'ਚ ਸਾਰੇ 'ਚ ਫਿਰ ਕੇ ਵੇਖਿਆ, ਲੋਕ ਕਹਿੰਦੇ ਆ ਕਿ ਜੇ ਅਸੀਂ ਪੁਲਿਸ ਨੂੰ ਦੱਸਦੇ ਆ ਕਿ ਹਾਂ ਫਲਾਣਾ ਬੰਦਾ ਸ਼ਰਾਬ ਵੇਚਦਾ, ਤੇ ਅਗਲੇ ਦਿਨ ਹੀ ਜਾਂ ਉਸੇ ਟਾਈਮ ਹੀ ਉਹ ਅਸੀਂ ਘਰ ਮੁੜ ਕੇ ਆਉਂਦੇ ਹਾਂ, ਪਹਿਲਾਂ ਉਹ ਸਾਡੇ ਘਰ ਆਇਆ।
ਇਹ ਤਾਂ ਫੇਲਰ ਹੈ, ਮੈਂ ਤਾਂ ਆਪ ਕਹਿ ਰਿਹਾ, ਇਹ ਤਾਂ ਫੇਲਰ ਹੈ।
ਪਰ ਇਹ ਇਸੇ ਸਰਕਾਰ ਦਾ ਫੇਲੀਅਰ ਨਹੀਂ ਹੈ ਇਹ ਲੰਬੇ
ਪੁਲਿਸ ਪ੍ਰਸ਼ਾਸਨ ਦਾ ਜਿਹੜਾ ਇਹ ਫੇਲਰ ਹੈ, ਐਕਸਾਈਜ਼ ਮਹਿਕਮੇ ਦਾ ਫੇਲਰ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਕਾਂਗਰਸ ਵੇਲੇ ਵੀ ਇਹੋ ਜਿਹੀ ਵਾਕਿਆ ਹੋਇਆ ਸੀ, ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਹੋਇਆ ਸੀ, ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਬੜਾ ਸਟ੍ਰਿਕਟ ਐਕਸ਼ਨ ਲਿਆ ਸੀ ਉਸ ਸਮੇਂ। ਇਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਕੰਸਰਨਡ ਅਫਸਰ ਇਸ ਗੱਲ ਲਈ ਰਿਸਪੌਂਸੀਬਲ ਹੈ, ਉਹਨਾਂ ਦੇ ਉੱਤੇ ਵੀ ਲੀਗਲ ਜਿਹੜਾ ਪ੍ਰੋਸੈਸ ਉਹ ਚੱਲਣਾ ਚਾਹੀਦਾ।
ਵੈਦ ਸਾਹਿਬ, ਡੀਜੀਆਈ ਸਾਹਿਬ ਕਹਿ ਰਹੇ ਨੇ ਵੀ ਜਿਹੜਾ 31 ਆਪਣਾ ਮਈ ਆ, ਉਹਦੇ ਤੱਕ ਆਪਾਂ ਨਸ਼ਾ ਖਤਮ ਕਰ ਦਾਂਗੇ, ਤੇ ਹੁਣ ਇੱਥੇ ਜਦ ਕਿ ਹੁਣ 24 ਦੇ ਕਰੀਬ ਮੌਤਾਂ ਹੋ ਚੁੱਕੀਆਂ ਵਾ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਟਰੁੱਥ ਇਹ ਹੈ ਕਿ ਸ਼ਾਇਦ ਕਿਸੇ ਚੀਜ਼ ਨੂੰ ਖਤਮ ਤਾਂ ਕੀਤਾ ਨਾ ਜਾ ਸਕਦਾ ਹੋਵੇ, ਇਹ ਨਹੀਂ ਕਰ ਪਾਉਣਗੇ। ਇਹ ਸਿਰਫ ਐਡਵਰਟੀਜ਼ਮੈਂਟ ਦੀ ਸਰਕਾਰ ਹੈ ਤੇ ਬਿਆਨਾਂ ਦੀ ਸਰਕਾਰ ਹੈ, ਐਕਸ਼ਨ ਉਕਸ਼ਨ ਕੁਝ ਨਹੀਂ ਹੋਣਾ, ਆਹ ਤੁਹਾਡੇ ਸਾਹਮਣੇ ਹੀ ਹੈ। ਲੇਕਿਨ ਜੇ ਇਹ ਗੱਲ ਕਹਿੰਦੇ ਨੇ, ਇਹ ਐਫਰਟਸ ਪੁੱਟ ਕਰਦੇ ਨੇ, ਮੈਂ ਪਿਛਲੀ ਵਾਰੀ ਵੀ ਇੱਕ ਪਿਛਲੇ ਹਫਤੇ ਵੀ ਇੱਕ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਕਿ ਅਸੀਂ ਮੁਬਾਰਕਬਾਦ ਦਿਆਂਗੇ ਸਰਦਾਰ ਭਗਵੰਤ ਸਿੰਘ ਮਾਨ ਨੂੰ, ਪਰ ਕਰੋ ਤਾਂ ਸਹੀ। ਇਕੱਲੇ ਗੱਲਾਂ ਦੇ ਨਾਲ ਜਾਂ ਐਡਵਰਟੀਜ਼ਮੈਂਟ ਨਾਲ ਇਹ ਕੰਮ ਪੂਰੇ ਨਹੀਂ ਹੋਣੇ। ਐਫਰਟਸ ਹੋਰ ਪੁੱਟ ਕਰੋ, ਨਸ਼ਾ ਖਤਮ ਹੋਣਾ ਚਾਹੀਦਾ। ਇਹ ਇਕੱਲੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰੋਬਲਮ ਨਹੀਂ, ਕਿਉਂਕਿ ਉਹ ਤਾਂ ਆਪਾਂ ਉਹਨਾਂ ਨੂੰ ਸਵਾਲ ਕਰਦੇ ਹਾਂ ਕਿ ਉਹ ਪਾਵਰ 'ਚ ਨੇ। ਇਹ ਤਾਂ ਸਾਡੀ ਸਮਾਜਿਕ ਦੁਰਦਸ਼ਾ ਹੈ।
ਜੀ, ਲਗਭਗ ਗਰੀਬ ਪਰਿਵਾਰਾਂ ਦੇ ਹੀ ਜਿਹੜੇ ਲੋਕ ਨੇ, ਇਹ ਨਸ਼ੀਲੀ ਸ਼ਰਾਬ ਪੀ ਕੇ ਮੌਤ ਦੇ ਹਵਾਲੇ ਹੋ ਗਏ ਜੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸ਼ਰਾਬ ਇਸ ਸਰਕਾਰ ਨੇ ਥੋੜੀ ਮਹਿੰਗੀ ਕਰਤੀ। ਇਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਕਿਉਂਕਿ ਇਹ ਸ਼ਰਾਬ ਜਿਹੜੀ ਇਹ ਵੇਚੀ ਗਈ ਹੈ, ਇਹ ਬੜੀ ਸਸਤੀ ਵਿਕਦੀ ਹੈ। ਇੱਕ ਤਾਂ ਜਿਹਨੇ ਵੇਚਣਾ ਹੈ, ਉਹ ਕ੍ਰਿਮੀਨਲ ਹੈ, ਜਿਹੜਾ ਖਰੀਦਦਾ ਆ ਉਹਨੇ ਪੀਣੀ ਤਾਂ ਹੈ ਹੀ ਹੈ। ਉਹ ਜਦੋਂ ਸਸਤੀ ਸ਼ਰਾਬ ਮਿਲਦੀ ਆ, ਉਹ ਉਹਨੂੰ ਪੀ ਕੇ ਜੋ ਭਾਣਾ ਅੱਜ ਵਾਪਰਿਆ, ਜਿਹਦੇ ਵਾਸਤੇ ਅੱਜ ਆਪਾਂ ਇਕੱਠੇ ਹੋਏ ਆ, ਉਹ ਵਾਪਰ ਗਿਆ।
ਵੈਸੇ ਸਰਕਾਰਾਂ ਬਣਦੀਆਂ, ਅਕਾਲੀ ਦਲ ਦੇ ਰਾਜ 'ਚ ਬੜਾ, ਕਾਂਗਰਸ ਦਾ ਨੇ। ਕੈਪਟਨ ਸਾਹਿਬ ਕਹਿੰਦੇ ਵੀ 4 ਹਫ਼ਤਿਆਂ 'ਚ ਮੁਕਾ ਦੂੰ, ਉਹ ਵੀ ਨਹੀਂ ਮੁੱਕਾ। ਇਹ ਕਹਿੰਦੇ 31 ਮਈ ਤੱਕ ਮੁਕਾ ਦਿਆਂਗੇ। ਇਹ ਕਿਉਂ ਨਹੀਂ, ਇਹ ਜਿਹੜੀਆਂ ਸਰਕਾਰਾਂ ਇਹ ਤੇ ਨੱਥ ਪਾਉਂਦੀਆਂ?
ਦੇਖੋ, ਸਾਡੀ 17 ਤੋਂ 22 ਤੱਕ ਜਿਹੜੀ ਸਰਕਾਰ ਸੀ, ਮੈਂ ਉਸ ਟਾਈਮ ਐਮਐਲਏ ਸੀ। ਮੈਂ ਦਾਅਵੇ ਨਾਲ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਇਸ ਦੇ ਵੱਲ ਬਹੁਤ ਪਹਿਰਾ ਦਿੱਤਾ। ਮੈਂ ਇਹ ਨਹੀਂ ਕਹਿੰਦਾ ਕਿ ਨਸ਼ਾ ਖਤਮ ਹੋ ਗਿਆ ਸੀ, ਲੇਕਿਨ ਜਿਹੜੀ ਚਿੱਟੇ ਦੀ ਸਪਲਾਈ ਦੀ ਚੇਨ ਸੀ, ਉਹ ਅਸੀਂ 100% ਤੋੜਨ ਦੇ ਵਿੱਚ ਕਾਮਯਾਬ ਹੋ ਗਏ ਸੀ।
ਠੀਕ ਹੈ।
ਮੈਂ ਤਾਂ ਕਹਿਣਾ ਜੇ 31 ਮਈ ਤੱਕ ਸਾਹਿਬ ਭਗਵੰਤ ਸਿੰਘ ਮਾਨ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ, ਚੰਗੀ ਗੱਲ ਹੈ, ਆਪਾਂ 31 ਮਈ ਤੋਂ ਬਾਅਦ 1 ਜੂਨ ਅਗਲੇ ਹਫਤੇ 'ਚ ਫਿਰ ਮਿਲ ਲਾਂਗੇ, ਅਸੈਸ ਕਰ ਲਿਓ ਸਾਰੇ ਪੰਜਾਬ ਵਾਲੇ, ਜੇ ਖਤਮ ਹੋ ਗਿਆ ਤਾਂ ਮੈਂ ਕਹਿੰਦਾ ਇਸ ਤੋਂ ਹੋਰ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਮੈਂ ਉਹ ਕਹਿੰਦਾ ਕੋਠੇ ਚੜ੍ਹ ਕੇ ਉੱਚੀ ਉੱਚੀ ਇਹਨਾਂ ਦਾ ਧੰਨਵਾਦ ਕਰੂੰਗਾ ਜੇ ਇਹ ਗੱਲ ਹੋ ਜਾਵੇ ਤਾਂ।
ਓਕੇ।
ਤੁਸੀਂ ਆਏ ਜੇ, ਹੁਣ ਪਰਿਵਾਰਾਂ ਨੂੰ ਮਿਲੋਗੇ, ਕੀ ਤੁਹਾਡੇ ਵੱਲੋਂ ਕੀ ਰਿਐਕਸ਼ਨ ਹੋਊਗਾ, ਕੀ ਤੁਸੀਂ?
ਦੇਖੋ, ਅਸੀਂ ਤਾਂ ਆਪੋਜੀਸ਼ਨ 'ਚ ਹਾਂ, ਅਸੀਂ ਤਾਂ ਡਿਮਾਂਡ ਇਹ ਕਰਨੀ ਹੈ ਕਿ ਇੱਕ ਤਾਂ ਜਿਹੜੇ ਬੰਦੇ ਜ਼ਿੰਮੇਵਾਰ ਨੇ ਇਸ ਸਾਰੇ ਕਾਂਡ ਦੇ, ਉਹਨਾਂ ਨੂੰ ਸਖਤ ਸਜ਼ਾਵਾਂ ਹੋਣ, ਉਹਨਾਂ ਦੇ ਖਿਲਾਫ 302 ਦੇ ਪਰਚੇ ਹੋਣ, ਜਿਹੜੇ ਅਫਸਰ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਤੀਜੀ ਗੱਲ ਕਿ ਜਿਹੜਾ ਮੁਆਵਜ਼ਾ ਇਹ ਬਹੁਤ ਘੱਟ ਹੈ, ਇਹਨਾਂ ਪਰਿਵਾਰਾਂ ਨੂੰ ਘੱਟੋ ਘੱਟ 50-50 ਲੱਖ ਰੁਪਈਆ ਮੁਆਵਜ਼ਾ ਦੇਣਾ ਚਾਹੀਦਾ।
ਓਕੇ।
ਠੀਕ ਹੈ ਜੀ, ਧੰਨਵਾਦ।